ਨੂੰ ਡਾਕਟਰ ਰੱਖਦੇ ਆ।
ਵੱਡੇ ਡਾਕਟਰ ਰੱਖਦੇ ਆ।
ਸ਼ੌਂਕ ਨੂੰ ਰੱਖਣੀ ਨਹੀਂ
ਇਹਨਾਂ ਦਾ ਦੁੱਧ ਵਾ ਨਾ ਜਿਹੜਾ ਭਾਜੀ ਜੀ ਜੀ ਭਾਜੀ, ਇਹਨਾਂ ਦਾ ਦੁੱਧ ਵਾ ਨਾ ਜਿਹੜਾ, ਇਹ ਤੋਂ ਦਵਾਈ ਵੀ ਤਿਆਰ ਹੁੰਦੀ ਆ।
ਜਿਹਨੇ ਸ਼ੌਂਕ ਨੂੰ ਖੜਨੀ ਆ। ਇਹ ਨਾ ਜਾ ਕੇ ਭੁੱਖੀ ਮਾਰ ਯਾਰ ਇਹਨੂੰ। ਦਵਾਈਆਂ ਤਿਆਰ ਹੁੰਦੀਆਂ।
ਇਹ ਇਹਨਾਂ ਜਿਹੜੇ ਦੇਸੀ ਵੈੜਾਂ ਨੂੰ ਮੰਨਦੇ ਆ।
ਮੰਨਦੇ ਵੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਵੀਰ ਕੋਲ ਟੋਟਲ ਸੱਤ ਪਸ਼ੂ ਸੇਲ ਆ ਜੀ, ਜਿਨ੍ਹਾਂ ਦੇ ਤਿੰਨ ਮੱਝਾਂ, ਚਾਰ ਵੈੜਾਂ। ਚਾਰ ਵੈੜਾਂ ਸਮਝ ਲਓ, ਗਾਵਾਂ ਸਮਝ ਲਓ ਜੀ, ਤੁਹਾਡੀ ਆਪਣੀ ਸਮਝ ਆ। ਤੇ ਜਿਨ੍ਹਾਂ ਚੋਂ ਦੋ ਗੱਬਣਾ, ਇੱਕ ਕੱਲੀ ਤੋਕੜ, ਇੱਕ ਤੋਕੜ ਗੱਬਣ, ਤੇ ਦੋ ਮੱਝਾਂ ਤਾਜ਼ੀਆਂ ਸੂਈਆਂ ਤੇ ਇੱਕ ਬਿਨਾਂ ਬੱਚੇ ਤੋਂ। ਚੰਗੇ ਸੋਹਣੇ ਰਿਕਾਰਡ ਆ ਮੱਝਾਂ ਦੇ ਤੇ ਵੈੜਾਂ ਦੇ ਵੀ। ਬਾਕੀ ਡਿਟੇਲ ਲੱਲਾਂਗੇ ਵੀਰ ਕੋ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਦਬਾ ਲਿਆ ਕਰੋ, ਹਰ ਨਵੀਂ ਤੁਹਾਡੇ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਨੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਨੇ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਕਿਰਪਾ ਜੀ ਤੁਹਾਡੀ ਕਿਰਪਾ।
ਠੀਕ ਹੈ ਜੀ, ਤੇ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਉਹ ਵੀਰ ਜੀ ਹੈਗੇ ਸੱਤ ਅੱਠ ਹੈਗੇ ਜੀ।
ਠੀਕ ਆ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਰਸ ਵੀਰ ਜੀ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਜੀ।
ਤੇ ਬਾਬਾ ਨੋਹ ਸਿਸਮਾ ਤੋਂ ਵੀਰ ਜੀ ਤਿੰਨ ਕਿਲੋਮੀਟਰ ਪਿੰਡ ਜੇ ਮੇਰਾ ਵਰਪਾਲ।
ਜੀ।
ਤੇ ਨਾਮ ਮੇਰਾ ਵੀਰ ਜੀ ਪ੍ਰਭ ਜੇ।
ਜੀ।
ਤੇ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਅਠਾਨਵੇਂ।
ਠੀਕ ਹੈ ਜੀ, ਤੇ ਜੀ, ਤੇ ਪਹਿਲਾ ਮਾਲ ਵੇਖਿਆ ਵੀਰ ਜੀ?
ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਅਠਾਨਵੇਂ। ਕਿਰਪਾ ਗੁਰੂ ਰਾਮਦਾਸ ਦੀ, ਬਹੁਤ ਵਧੀਆ ਕਿਰਪਾ ਪਰਪਾਰਿਆ।
ਠੀਕ ਹੈ ਜੀ, ਤੇ ਅੱਜ ਕਿੰਨੀਆਂ ਵਾ?
ਅੱਜ ਵੀਰ ਜੀ ਤਿੰਨ ਮੱਝਾਂ ਤੇ ਚਾਰ ਗਾਵਾਂ ਤੇ ਇੱਕ ਵੱਛੀ ਜੀ।
ਠੀਕ ਆ, ਤੇ ਕਿੰਨੀਆਂ ਗਿਆ? ਅੱਠ?
ਹਾਂਜੀ, ਅੱਠ ਡੰਗਰ ਹੋਏ ਜੀ।
ਠੀਕ ਹੈ, ਤੇ ਗੱਬਣਾ ਕਿੰਨੀਆਂ ਵਿੱਚੋਂ ਜੀ?
ਗੱਬਣਾ ਵੀਰ ਜੀ ਦੋ ਜੀ, ਇੱਕ ਤੋਕੜ ਗੱਬਣ ਜੀ, ਇੱਕ ਗਾਂ ਤੋਕੜ ਜੀ, ਤਿੰਨ ਮੱਝਾਂ ਤਾਜ਼ੀਆਂ ਜੀ।
ਠੀਕ ਹੈ ਜੀ, ਸਹੀ ਆ। ਤੇ ਕਰੀਏ ਸ਼ੁਰੂਆਤ ਆਪਾਂ।
ਹਾਂਜੀ, ਇਹ ਗੱਬਣ ਤੋਂ ਕਰੋ ਜੀ।
ਇਹ ਝੁੰਗੀ ਆ ਕਿ ਕਿਦਾਂ?
ਹਾਂਜੀ ਵੀਰ ਜੀ, ਇਹ ਵੇਖ ਲਓ ਹਿਸਾਬ ਆ।
ਇੱਕ ਸਿੰਗ ਹੈ ਨਹੀਂ ਆ ਹਨਾ, ਇੱਕ ਇੱਕ ਥੋੜਾ ਝੁੰਗਾ ਵਾ ਤੇ ਜਰਸੀ ਜੀ ਆ ਜਾਂਦੀ ਲੱਗਦੀ ਹੈ।
ਨਹੀਂ ਹੈਗਾ, ਇੱਕ ਥਾਂ
ਥੋੜੀ ਰੰਗ ਡੱਬਾ ਵਾ, ਬਾਕੀ ਕੱਦ ਕਾਠ ਜਿਹੜਾ ਵਾ ਜਰਸੀਆਂ ਵਾਲਾ ਵਾ।
ਹਾਂਜੀ ਵੀਰ, ਜਰਸੀ ਜੀ। ਡੱਬਾ ਜਰਸੀ ਹੈ ਵਾਸਤੇ। ਅੱਜ ਕੱਦ ਘੱਟ ਜਰਸੀਆਂ ਵਾਲਾ ਜੀ।
ਆ ਵੇਖੋ ਜੀ, ਹਵਾਨਾ ਹਵਾਨਾ ਚੈੱਕ ਕਰੋ ਜੀ।
ਬਾਕੀ ਹੈ ਠੰਡੀ ਠੁੰਡੀ ਜੀ ਵੀਰ ਜੀ। ਭੜਕਣ ਵਾਲੀ ਨਹੀਂ ਹੈਗੀ।
ਠੀਕ ਆ, ਸੂਆ ਵੀਰ ਜੀ ਕਿੰਨਵਾ ਹੋਊਗਾ ਇਹਦਾ?
ਸੂਆ ਵੀਰ ਜੀ ਆਪਣੇ ਘਰੇ ਸੂਈ, ਤੀਜਾ ਸੂਆ ਹੋਊਗੀ।
ਅੱਛਾ।
ਆਹ ਉਹ ਘਰ ਵਾਲੇ ਤੋਂ ਦੂਜਾ ਦੱਸ ਦਿੰਦੇ, ਜਿਹੜਾ ਕੋਲ ਲਈਏ ਨਾ ਉਹ ਦੂਜਾ ਦੱਸ ਦਿੰਦਾ।
ਠੀਕ ਆ।
ਤੀਜਾ ਸੂਆ ਸੂਈ ਹੈ।
ਸੂਈ ਆ ਕਿ ਸੂਣ ਵਾਲੀ ਆ?
ਸੂ ਗਿਆ ਕੋ ਤੀਜਾ ਸੂ ਸੂਗੀ।
ਸੂਣੀ ਆ ਜੇ ਹਨਾ?
ਹਾਂਜੀ ਵੀਰ ਜੀ।
ਭੁਲੇਖਾ ਨਾ ਪਾਓ ਵੀਰ ਜੀ ਮੁੜ ਕੇ ਵੀਰਾਂ ਨੇ।
ਨਹੀਂ ਨਹੀਂ ਵੀਰ ਜੀ, ਸੋਹਣੀ ਸੋਹਣੀ ਹੈ ਜੀ।
ਤੋਰ ਵੀਰ ਇਹਨੂੰ।
ਲਓ ਜੀ ਲਓ।
ਅਜੇ ਗੱਬਣ ਦੇਣ ਕਿੰਨੇ ਕੁ ਲੈ ਜੂਗੀ?
ਦੇਣ ਵੀਰ ਜੀ ਪੰਜ ਚਾਰ ਕੱਢ ਜੂਗੀ ਜੀ।
ਠੀਕ ਹੈ, ਬਾਕੀ ਸਿੰਗ ਇੱਕ ਹੈਗਾ ਜੇ ਤੇ ਇੱਕ ਜਿਹੜਾ ਹੈਗਾ ਉਹ ਵੀ ਠਾਂ ਨੂੰ ਆ।
ਸੋਹਣੀ ਥੋੜੀ ਬਣ ਜੂਗੀ।
ਕਈ ਵੀਰ ਇਹਨਾਂ ਨੂੰ ਝੁੰਗਾ ਦੱਸ ਦਿੰਦੇ, ਸਿੰਗ ਝੁੰਗਾ ਲੱਗਾ ਵਾ। ਆਹ ਵੇਖੋ ਜੀ, ਆ ਜਾ ਵੀਰ।
ਸੋਹਣੀ ਆ ਜੀ, ਵੇਖੋ ਬਾਕੀ ਫੱਬਦੀ ਆ। ਥਣ ਸੋਹਣਾ ਲੱਗਾ, ਮੁੱਠੀ ਦੀ ਚਵਾਲ ਆ। ਹਵਾਨਾ ਚੰਗਾ ਤਿਆਰ ਕਰ ਜੂ। ਦਿਨ ਕਿੰਨੇ ਆ ਵੀਰ ਜੀ ਪੱਕੇ?
ਦਿਨ ਵੀਰ ਪੰਜ ਸੱਤ ਖੜ ਜੂਗੀ।
ਪੰਜ ਤੋਂ ਸੱਤ ਹਨਾ?
ਹੂੰ
ਠੀਕ ਆ। ਥਣਾਂ ਦੀ ਵੀਰ ਜੀ ਕਿੱਦਾਂ ਵਾਧ ਘਾਟ ਨਹੀਂ ਕੋਈ?
ਨਹੀਂ ਨਹੀਂ ਵੀਰ, ਆਪਣੀ ਤਿੱਪ ਕੇ ਖੜੇ ਕੋਈ, ਆਪਾਂ ਹੁਣੇ ਗਾਵਾਂ ਆਈਆਂ ਜੇ, ਅਜੇ ਪੰਜ ਸੱਤ ਮਿੰਟ ਇਹ ਨਹਾਈਆਂ ਹੀ ਆ ਜੇ ਗਾਵਾਂ, ਅਜੇ ਪੱਠੇ ਨਹੀਂ ਪਾਇਆ ਵਿਚਾਰੀਆਂ ਨੂੰ, ਹੁਣੇ ਫੜ ਕੇ ਲਏ ਆ ਆਪਾਂ, ਤਿੱਪ ਲਿਆ ਵੀਰ, ਕੋਈ ਤੇ ਤਿੱਪ ਕੇ ਲੈ ਜੇ।
ਅੱਛਾ ਜੀ, ਠੀਕ ਆ ਜੀ, ਠੀਕ ਆ, ਠੀਕ ਆ।
ਸਾਡੀ ਕੋਈ ਥਾਣ ਦੀ ਵਾਧ ਘਾਟ ਦੀ ਗਰੰਟੀ ਕੋਈ ਨਹੀਂ ਗੱਬਣ ਦੀ।
ਮੁੱਲ?
ਮੁੱਲ ਕੋਈ ਨਹੀਂ ਵਿੱਚ ਦੇਣ ਵਾਲਾ ਪੈਂਤੀ ਹਜ਼ਾਰ ਰੁਪਈਆ,
ਠੀਕ ਆ।
ਤੇ ਬਾਕੀ ਕੋਈ ਨਹੀਂ, ਜਿੱਥੇ ਤੁਸੀਂ ਕਹੋ ਕਰ ਦਾਂਗੇ ਮਾਨ ਤਾਨ।
ਕਿੰਨਾ ਡਾ ਦਈਏ?
ਜਿੰਨਾ ਡਾਉਣਾ ਵੀ ਡਾ ਦੇ, ਸੱਤ ਡਾ ਦੇ ਵੀਰ, ਅਠਾਈ ਦੀ ਕਰ ਦਾਂਗੇ, ਵਿੱਚੋਂ ਵੀ ਕੋਈ ਨਹੀਂ ਕਰ ਦਾਂਗੇ, ਜਿੱਥੇ ਕਹੇ
ਪੰਜ ਡਾ ਦਈਏ? ਕਿੰਨੇ ਦੀ ਹੋ ਗਈ? ਮਾਣ ਤਾਣ ਕਿੰਨਾ ਕੁ ਕਰਦੇ ਫੇ? ਫਿਕਸ ਫਿਕਸ ਕਰਦੇ ਛੱਬੀ ਦੀ।
ਹੋਰ ਯਾਰ ਛੱਡ ਦਾਂਗੇ। ਸਤਾਈ ਹਜ਼ਾਰ ਦੀ ਵੀ ਘਾਟਾ ਪੈਣਾ ਵੀਰ, ਨਹੀਂ ਘਾਟਾ ਪੈਣਾ, ਜਾਣ ਦੇ ਵੀਰ ਜਾਣ।
ਕੋਈ ਗੱਲ ਨਹੀਂ, ਛੱਬੀ ਦੀ ਜਾਣ ਦੇ। ਆਹ ਵੇਖੋ ਜੀ, ਸੋਹਣੀ ਆ ਜੀ ਪੂਰੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਥਣ ਥੁਣ ਚੰਗਾ ਲੱਗਾ ਜੀ ਇਹਦਾ। ਆਹ ਵੇਖੋ ਜੀ, ਥਣ ਵੀ ਵੇਖੋ ਬਹੁਤ ਸੋਹਣਾ ਵਾ। ਛੱਬੀ ਹਜ਼ਾਰ ਚੋਂ ਮੌਕੇ ਤੇ ਛੋੜ ਕਰ ਦੂਗਾ ਵੀਰ। ਤੇ ਦੂਜੇ ਨੰਬਰ ਵਾਲੀ ਆਪਾਂ ਦਿਖਾਉਨੇ ਆ। ਸਿੰਗ ਇਹਦਾ ਵੀ ਹੈਗਾ ਤੇ ਸਿੰਗ ਇਹਨੂੰ ਵੀ ਗਾਂਹ ਨੂੰ ਹੀ ਆ ਇਹਦੇ ਵੀ। ਆਹ ਵੇਖੋ, ਸਿੰਗ ਚੈੱਕ ਕਰੋ ਪਹਿਲਾਂ, ਬਾਕੀ ਹਵਾਨਾ ਫੇਰ ਦਿਖਾਉਨੇ। ਵੀਰ ਜੀ ਇਹਦਾ ਸੂਆ ਕਿੰਨਾ ਹੋਊ?
ਸੂਆ ਵੀਰ ਜੀ ਦਾ ਤੀਜਾ ਚੌਥਾ ਹੋਊਗਾ ਜੀ।
ਇਹ ਵੀ ਜਰਸੀ ਆ ਕਿ ਸ਼ਾਹੀ ਵਾਲਿਆ?
ਨਹੀਂ ਜਰਸੀ ਵੀਰ ਜੀ, ਜਰਸੀ ਜੀ ਵੀ ਠੰਡੀ ਠੰਡੀ ਬਿਲਕੁਲ ਵੀਰ ਜੀ, ਵੀ ਠੰਡੀ ਜੀ, ਇਹ ਵੀ ਠੰਡੀ ਜੀ, ਗੱਬਣ ਵੀ ਜੀ, ਗੱਬਣ ਵੀ।
ਠੰਡੀਆਂ ਧੀਰੀਆਂ ਹੀ ਆ ਨਾ। ਆਹ ਵੇਖੋ ਜੀ, ਇਹ ਵੀ ਗੱਬਣ। ਕਿੰਨੇ ਕੁ ਦਿਨ ਲੈ ਜੂ?
ਇਹ ਵੀ ਜੀ ਹਫਤਾ ਖੜਦੀ ਹੈ ਜੀ।
ਇੱਕ ਹਫ਼ਤਾ ਲੈ ਜੂਗੀ।
ਹਾਂਜੀ, ਇਹ ਬਣਦੀ ਬਲੱਡ ਵਾਂਗੂ ਜੀ।
ਤੋ ਤੋਰ ਵੀਰ ਇਹਨੂੰ ਵੀ। ਆਹ ਵੇਖੋ, ਕਰੋ ਚੈੱਕ, ਕੱਦ ਕਾਠ ਦੀ ਪੂਰੀ ਵੱਡੀ ਆ। ਆਹ ਵੇਖੋ, ਸੂਆ ਇਹਦਾ ਤੀਜਾ ਕਿ ਚੌਥਾ?
ਤੀਜਾ ਲਾ ਲਓ ਵੀਰ, ਚੌਥਾ ਲਾ ਲਓ, ਆਪਣੇ ਕਿਹੜੇ ਘਰ ਦੀ ਸੂਈ ਹੈ ਉਹਨਾਂ।
ਬਾਕੀ ਆਹ ਵੇਖੋ ਜੀ ਹਵਾਨਾ,
ਬਾਕੀ ਵੀਰ ਜੀ ਡਬਲ ਹੋਣਾ ਜੇ ਇਹਨੇ।
ਥਾਣ ਵੀ ਬੜਾ ਸੋਹਣਾ ਵਾ। ਹਵਾਨੇ ਦੀ ਧੱਕ ਜਿਆਦੀ ਅੱਗੇ ਨੂੰ ਆ ਤੇ ਪਛਾਣ ਨੂੰ ਵੀ ਖੁੱਲੂਗੀ ਲੱਗਦਾ। ਆ ਜਾ ਵੀਰ ਲੱਡੂ, ਆ ਜਾ। ਆਹ ਵੇਖੋ, ਕਰੋ ਚੈੱਕ। ਬਾਕੀ ਬਹੁਤ ਹੀ ਸੋਹਣਾ ਹਵਾਨਾ ਤਿਆਰ ਕਰੂਗੀ ਕਰਮਾਂ ਵਾਲੀ। ਪੂਰੀ ਵੱਡੀ ਆ, ਛੋਟੀ ਨੀ ਗੀ, ਵਜਨ ਵਾਲੀ ਆ। ਆ ਜਾ, ਆ ਜਾ ਵੀਰ। ਥਣ ਵੀ ਚੰਗਾ ਸੋਹਣਾ ਲੱਗਾ ਜੀ ਇਹਦਾ।
ਬਾਕੀ ਵੀਰ ਫੁੱਲ ਵੱਡੀ ਵੈੜ,
ਦਿਨ ਦਿਨ ਕਿੰਨੇ ਕੁ ਲੈ ਜੂਗੀ?
ਦਿਨ ਵਿੱਚ ਹੀ ਹਫਤਾ ਲੈ ਜੂਗੀ, ਉਹ ਦਸ ਕੁ ਦਿਨ ਆਂਦੇ ਪਰ ਹਫਤਾ ਕੁ ਲੈ ਫੜੂਗੀ।
ਇੱਕ ਇੱਕ ਹਫ਼ਤਾ ਲੈ ਜੂਗੀ। ਬਾਕੀ ਸੋਹਣੀ ਤਿਆਰ ਹੋਊਗੀ ਹੈ ਨਾ
ਹਾਂਜੀ ਹਾਂਜੀ, ਸਭ ਵੀਰ ਤੱਬੇ ਦਾ ਚੱਡਾ ਬਣਾਉਂਗੀ। ਦੁੱਧ ਵੀਹ ਲੀਟਰ ਚੋਂਦੇ ਰਹੇ ਵੀਰ ਆਉਂਦੇ ਸੀ।
ਜੀ। ਅੱਛਾ, ਵੀਹ ਲੀਟਰ ਦੁੱਧ ਚੋਂਦੇ ਰਹੇ।
ਹਾਂਜੀ ਹਾਂਜੀ, ਵੀਹ ਲੀਟਰ ਦੀ ਮਾਲਕ, ਗਾਂ ਦੱਸਦੀ ਮੂੰਹ ਹੋ ਗਏ ਵੀ ਇੰਨੀ ਕਰਤੂਤ ਦੀ ਮਾਲਕ ਹੈਗੀ ਆ।
ਜੀ ਜੀ ਜੀ, ਠੀਕ ਆ
ਤੇ ਬਾਕੀ ਵੀ ਹੈ ਠੰਡੀ ਠੁੰਡੀ ਜੇ। ਬਾਕੀ ਕੋਈ ਵੀ ਵੀਰ ਆਪਣੀ ਟਿੱਪ ਕੇ ਲੈ ਜੇ, ਆਪਣੀ ਕੋਈ ਥਣ ਦੀ ਵੱਧ ਘਾਟ ਦੀ ਗਰੰਟੀ ਕੋਈ ਨਹੀਂ।
ਜੀ,
ਇਹ ਗੱਬਣ ਡੰਗਰ ਜਾਂ ਤਿੱਪਿਆਂ ਦਾ ਵੀਰ, ਆਪਣੇ ਤਿੱਪ ਕੇ ਜਿਹੜਾ ਮਰਜ਼ੀ ਲੈ ਜੇ ਵੀਰੇ, ਜਿੱਥੇ ਇੱਥੇ ਆਵੇ ਤਿੱਪ ਕੇ ਖੜੇ ਕੋਈ।
ਠੀਕ ਆ, ਠੀਕ ਆ ਜੀ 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 ਜੀ, ਠੀਕ ਆ।
ਤੇ ਬਾਕੀ ਆਪਾਂ ਤਿੱਪੀਆਂ ਤੁਹਾਨੂੰ ਪਤਾ ਤਿੱਪੀਆਂ ਦਾ ਆਉਣਾ ਇਹਨਾਂ ਦੇ।
ਤੇ ਜੀ ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵਿੱਚ ਪੰਜਾਹ ਹਜ਼ਾਰ ਰੁਪਏ ਦਾ ਕੋਈ ਨਹੀਂ ਕਰ ਦਾਂਗੇ ਭਿੰਡਰ ਸਾਹਿਬ, ਜਿੱਥੇ ਕਹੋ ਕਰ ਦਾਂਗੇ, ਕਿਹੜੀ ਗੱਲ ਆ
ਮਾਣ ਤਾਣ ਕਰ ਦੋਗੇ ਹੁਣੇ ਕਿ ਕਰ ਦਈਏ ਚ ਦੋ ਹਜ਼ਾਰ?
ਭਾਈ, ਕਿੰਨਾ ਕਹੋ ਕਰ ਦਾਂਗੇ ਆਪਾਂ, ਤੁਹਾਨੂੰ ਮੋੜਨਾ ਥੋੜੀ ਆ।
ਠੀਕ ਆ।
ਅਠਤਾਲੀ ਦੀ ਉਹ 'ਚ ਛੋੜ, ਬਾਕੀ ਫੋਨ ਕਰੇ ਕੋਈ, ਹਨਾ।
ਪੰਤਾਲੀ ਦੇ ਦਾਂਗੇ ਭਿੰਡਰ ਸਾਹਿਬ, ਕਰ ਦਾਂਗੇ ਭਿੰਡਰ ਸਾਹਿਬ। ਬਾਕੀ ਵੀਰ ਵੇਖੋ, ਇਹਨਾਂ ਡੰਗਰਾਂ ਦਾ ਆ ਹੁੰਦਾ ਜੇ ਕੋਈ ਇਹ ਇਹਨੇ ਕਿਹੜਾ ਲੱਤ ਮਾਰਨ ਚਰੀ ਜਾ ਕੇ, ਐ ਗੱਭਣਾ ਵਿਚਾਰੀਆਂ ਇਹਨਾਂ ਨੇ ਐ ਹਿਲਦੀਆਂ ਨੇ ਕਿਤੇ, ਪੂਛ ਕੀ ਆਉਂਦੀ ਗਾਂ ਵੇਖੋ।
ਆਹ ਵੇਖੋ, ਕਰੋ ਚੈੱਕ। ਜੀ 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 ਹਾਂਜੀ ਹਾਂਜੀ ਠੰਡੀ ਧੀਰੀ ਬਿਲਕੁਲ।
ਐ ਮਾਲਕ ਦੀ ਕਿਰਪਾ ਵਾ, ਬਾਕੀ ਸਾਰੀ ਠੰਡੀ ਆ। ਬਾਕੀ ਵੀਹ ਲੀਟਰ ਦੁੱਧ ਇਹਨਾਂ ਨਾਲ ਚਵਾਰੇ ਭਿੰਡਰ ਸਾਹਿਬ, ਆਪਾਂ ਕਿਹੜਾ ਝੂਠ ਮਾਰਨਾ ਵੀ ਇਹਨਾਂ ਦੇ ਇਹਨਾਂ ਦੇ ਮਾਲਕ ਹੈਗੀ ਆ ਵੱਡੀ, ਫੁੱਲ ਵੱਡੀ ਗਾਂ ਵਾ, ਸੋਹਣਾ ਵਾ ਵਜਨ ਵਾਲੀ ਵੀਰ, ਪਲੀ ਜੰਮੀ ਪਲੀ ਆ ਸਾਰੀ ਵਾਰ।
ਜੀ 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 ਕੱਦ ਠੀਕ ਆ, ਸੋਹਣਾ ਵਾ, ਇਹ ਆ ਕਿ ਵਜਨ ਵਾਲੀ ਆ ਵੈੜ ਜਿੰਨੀ ਵੀ ਆ। ਮੂੰਹ ਚੋਂ ਵੈੜ ਵੀ ਨਿਕਲ ਜਾਂਦਾ, ਕਈਆਂ ਵੀਰਾਂ ਨੇ ਕਹਿਣਾ ਗਾਂ ਵਾ ਤੇ ਵੈੜ ਦੱਸਦੇ ਆ।
ਨਹੀਂ ਨਹੀਂ ਵੀਰ, ਅਸੀਂ ਕੋਈ ਦੋ ਦਿਨ ਤੋਂ ਚੌਕੀ ਥੋੜੀ ਦੱਸਣਾ ਆ, ਅਸੀਂ ਗਾਂ ਦੱਸਣਾ ਆ।
ਜੀ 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 ਹਾਂਜੀ ਹਾਂਜੀ
ਤੇ ਵੀਰ ਤੀਜਾ ਲਾ ਲੇ ਕੋਈ, ਚੌਥਾ ਲਾ ਲੇ ਕੋਈ, ਭਾਵੇਂ ਪਹਿਲਾ ਲਾ ਲੇ, ਇਹ ਆਪਣੀ ਸਮਝ ਕਰਕੇ ਲਾਵੇ, ਇਹ ਸਾਨੂੰ ਨਹੀਂ ਇਹ ਗੱਲ ਦਾ ਪਤਾ।
ਆਪਣੀ ਸਮਝ ਨਾਲ ਲਾ ਲੇ, ਹਨਾ। ਜੀ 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 ਜੀ
ਅਸੀਂ ਕਿਹੜੀ ਦੋਂਦੀ ਕਹਿਣ ਵੀ ਦੋਂਦੀ ਵੀਰੇ।
ਹਾਂਜੀ। ਤੇ ਅਗਲੀ ਜਿਹੜੀ ਤੋਕੜ ਕੱਢ ਲਿਆ ਲੱਡੂ ਵੀਰ ਬਾਹਰ ਉਹਨੂੰ ਵੀ।
ਅਗਲੀ ਵੀਰ ਤੋਕੜ ਜੇ ਫੜਾ ਓਏ, ਫੜਾ ਪੁੱਤ।
ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਦੁੱਧ ਵਿੱਚ ਸੱਤ ਕਿਲੋ ਹੋਊਗਾ ਕੋਲ, ਕੋਈ ਛੇ ਕਿਲੋ ਲਾ ਕੇ ਚੱਲੇ।
ਸੱਤ ਕਿਲੋ ਦੁੱਧ,
ਤੇ ਬਾਕੀ ਵੀਰ ਹੈ ਵੀ ਠੰਡੀ ਜੇ, ਇਹ ਨਹੀਂ ਵੀ ਤੋਕੜਿਆ ਤੇ ਜਾਂ ਕਿੱਦਾਂ ਕੋਈ ਗੱਲਬਾਤ, ਠੰਡੀ ਬਿਲਕੁਲ ਠੰਡੀ ਆ, ਪਾਣੀ ਵਰਗੀ ਵੀ।
ਠੰਡੀ ਧੀਰੀ। ਠੀਕ ਆ, ਠੰਡੀ ਧੀਰੀ।
ਹਾਂ, ਸਿੰਘ ਵੀ ਹੈਗਾ ਨਿੱਕਾ ਨਿੱਕਾ ਵੱਡਿਆ ਸਿੰਘ ਵੀਰ ਨੇ,
ਬਾਕੀ ਸਿੰਗ ਵੀ ਹੈਗਾ ਨਿੱਕਾ ਨਿੱਕਾ ਇਹਦਾ। ਠੀਕ ਆ। ਅੱਛਾ, ਜੇ ਕੋ ਤੁਸੀਂ ਲੈਂਦੀ ਉਹਨੇ ਵੱਢਿਆ ਵਾ ਸਿੰਗ, ਗਾਂ ਨੂੰ ਹੀ ਜ਼ਿਆਦੇ ਇਹਦੇ ਵੀ ਝੁੰਗੇ।
ਵੱਡੇ ਵੱਡੇ ਵਿੱਚ ਵੱਡੇ ਸਿੰਘ ਸਿੰਘ ਗਾਂਹ ਨੂੰ ਵੀ ਗ- ਮੱਥੇ ਤੇ ਪੈਂਦੇ ਤੇ ਸਿੰਘ।
ਠੀਕ ਆ। ਆਹ ਵੇਖੋ ਜੀ, ਬਾਕੀ ਇਹ ਵੀ ਜਰਸੀ ਆ। ਇਹਨਾਂ ਦਾ ਜਿਹੜੀਆਂ ਵੈੜਾਂ ਦਿਖਾਉਣ ਦੇ ਦੁੱਧ ਚਿੱਟਾ ਹੁੰਦਾ ਜੀ ਇਹਨਾਂ ਦਾ। ਆ ਜਾ ਵੀਰ, ਦੁੱਧ ਪੰਜ ਕਿ ਛੇ ਕਿਲੋ ਵੀਰ?
ਦੁੱਧ ਵੀਰ ਛੇ ਕਿਲੋ ਤੋਂ ਬਾਹਰ ਹੋਊਗਾ।
ਛੇ ਕਿਲੋ ਤੋਂ ਬਾਹਰ।
ਆਹੋ, ਆਪਾਂ ਛੇ ਕਿਲੋ ਕਰਕੇ ਦਵਾਂਗੇ ਵੀਰ ਕਿਸੇ ਨੂੰ, ਸੱਤ ਨਹੀਂ ਆਪਾਂ ਆਂਦੇ, ਛੇ ਨਹੀਂ ਆਂਦੇ, ਆਪਾਂ ਛੇ ਕਿਲੋ ਕਰਕੇ ਦਵਾਂਗੇ ਇਹਨੂੰ।
ਠੀਕ। ਚਵਾਈ ਕਿੱਦਾਂ, ਰੱਸੀ ਪਾ ਕਰਨੀ ਪੈਂਦੀ?
ਚਵਾਈ ਇਹ ਵਾ ਨਾ ਵੀਰ, ਆਪਾਂ ਆਪਾਂ ਕਿਹੜਾ ਪਹਾੜਾ ਪਾਉਣਾ ਨਾ ਵੀ ਥੱਲੇ ਰੱਸੀ ਪਾਉਣੀ ਆਪਾਂ ਨੂੰ, ਇਦਾਂ ਬਹਿਣਾ ਥੱਲੇ, ਜਿਹੜਾ ਮਰਜ਼ੀ ਭੈਣ ਭਰਾ ਬਹਿ, ਭੈਣ ਬਹਿ, ਭਰਾ ਬਹਿ, ਕੋਈ ਵੀਰ ਜਿਹੜਾ ਵੇਖਣਾ ਲੈ ਲੈ, ਮਰਜ਼ੀ ਲੈ ਲੈ, ਇਹੋ ਜਿਹੀ ਗੱਲ ਥੋੜੀ ਕੋਈ।
ਹਾਂ ਠੀਕ ਆ। ਤੇ ਮੁੱਲ?
ਮੁੱਲ ਵੀ ਕਰ ਲਈਏ ਪੰਦਰਾਂ ਕਰ ਲਈਏ, ਤੇਰਾਂ ਕਰ ਲਈਏ, ਜਿੱਥੇ ਕਹੋ ਕਰ ਦਾਂਗੇ।
ਹਾਂਜੀ, ਕਿੰਨੇ ਤੁਸੀਂ ਦੱਸੋ?
ਮੈਂ ਨਾ ਦਸ ਹਜ਼ਾਰ ਦੇ ਦੀ ਵੀਰ,
ਛੋੜ
ਹਜ਼ਾਰ ਰੁਪਏ ਕਰ ਦਾਂਗੇ।
ਦੋ ਕਰ ਦੇ,
ਚੱਲ ਦੋ ਕਰ ਦਾਂਗੇ, ਫਿਰ ਖੁਸ਼ ਹੋ ਜਾਏਗਾ, ਫਿਰ ਖੁਸ਼ ਹੋ ਜਾਏਗਾ ਨਾ।
ਅੱਠ ਦੀ, ਸੱਤ ਦੀ ਕਰਦੇ ਫੇ,
ਦੋ ਕਰਕੇ ਸੱਤ ਕਰਕੇ ਫਿਰ ਖੁਸ਼ ਹੋ ਜਾਏਗਾ,
ਪੰਜ ਦੀ ਕਰਦੇ ਫੇ, ਫਰੀ ਦੇ ਦੇ,
ਫ੍ਰੀ ਦੇ ਦਈਏ ਵੀਰ। ਦਸ ਹਜ਼ਾਰ ਚ ਹਜ਼ਾਰ ਰੁਪਏ ਛੋਟ ਕਰਾਂਗੇ, ਦਸ ਹਜ਼ਾਰ ਚੋਂ ਨਾ ਹਜ਼ਾਰ ਰੁਪਏ ਛੋਟ ਕਰ ਦਾਂਗੇ। ਜੇ ਤੇਰਾ ਮਨ ਨਹੀਂ ਖੁਸ਼ ਹੁੰਦਾ ਫਿਰ ਅੱਠ ਦੀ ਦੇ ਦਾਂਗੇ।
ਅੱਠ ਚ ਛੋੜ ਕਰਦੀ ਹੁਣ।
ਚੱਲ ਕਰ ਦਾਂਗੇ ਵੀ ਕਰ।
ਤੇ ਤੋਕੜ ਗੱਬਣ ਤੋਰ ਲੱਡੂ ਵੀਰੇ ਨੂੰ ਵੀ।
ਬਾਕੀ ਵੀਰ ਜੀ ਆਹ ਗੱਭਣ ਤੋਕੜ ਗੱਭਣ ਦੀ ਗਾਂ ਏ,
ਕਿੰਨੇ ਚਿਰ ਦੀ ਗੱਭਣਾ ਵੀਰ?
ਇਹ ਵੀ ਜੀ ਤਿੰਨਾਂ ਮਹੀਨੇ ਲਾਗੇ ਅੰਦਰ ਜੇ, ਤਿੰਨਾਂ ਮਹੀਨੇ ਤੋਂ ਢਾਈਆਂ ਮਹੀਨੇ ਢਾਈਆਂ ਮਹੀਨੇ ਤੋਂ ਲਾਗੇ ਜੇ, ਢਾਈਆਂ ਦੇ ਚਾਵਲ ਲਾ ਕੇ ਚਲੋ ਤੁਸੀਂ ਜਾਂ ਮੇਰੀ ਚੈੱਕ ਹੈ ਵੀਰ, ਮੇਰੇ ਡਾਕਟਰ ਜਾ ਕੇ ਢਾਈਆਂ ਮਹੀਨੇ ਡਾਕਟਰ ਜਾ ਕੇ ਅੱਜ ਸਵੇਰੇ ਕਰਾਈ ਹੈ, ਠੰਡਾ ਟੀਕਾ ਲੱਗਾ ਜਿਹਨੂੰ ਉੱਪਰ ਬੋੜਾ ਲੱਗਾ।
ਅੱਛਾ, ਤਿੰਨਾਂ ਮਹੀਨਿਆਂ ਤੋਂ ਅੰਦਰ, ਢਾਈਆਂ ਮਹੀਨਿਆਂ ਦਾ। ਤੁਸੀਂ ਆਪ ਚੈੱਕ ਕਰਾਈ ਆ? ਠੀਕ ਆ, ਤੁਹਾਡੇ ਡਾਕਟਰ। ਠੀਕ ਆ। ਆਹ ਵੇਖੋ ਜੀ, ਢਾਈਆਂ ਮਹੀਨਿਆਂ ਦੀ ਮੰਨ ਕੇ ਖੜੇ ਕੋਈ ਚੈੱਕ ਪਾਸ।
ਨਹੀਂ ਵੀਰ, ਮੰਨ ਕੇ ਨਾ ਖੜੇ ਕੋਈ, ਆਪਣਾ ਡਾਕਟਰ ਲਿਆਓ ਚੈੱਕ ਕਰਾ ਲੇ, ਸਾਡੇ ਤੇ ਕੋਈ ਨਾ ਰਵੇ।
ਅੱਛਾ, ਮੰਨੇ ਮੰਨੇ ਨਾ ਕੋਈ, ਮੰਨਿਓ ਨਾ ਵੀ ਭਾਈ।
ਨਾ ਨਾ ਵੀਰ, ਮਨਾਉਣ ਵਾਲੇ ਗੱਲਾਂ ਮਨਾਉਂਦੇ ਹੈ ਨਹੀਂ ਕਰਦੇ, ਮਨਾਉਣ ਵਾਲੇ ਗੱਲਾਂ ਵੀਰ ਬਾਈ ਲੋਕੀ ਯਕੀਨ ਨਹੀਂ ਕਰਦੇ, ਅਸੀਂ ਮਨਾਉਂਦੇ ਹੈ ਨਹੀਂ ਕਿਸੇ ਨੂੰ।
ਆਹ ਵੇਖੋ ਜੀ ਆ। ਜੀ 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 ਬਿਲਕੁਲ ਬਿਲਕੁਲ, ਤਸੱਲੀ ਕਰਾਵੇ, ਤਸੱਲੀ ਕਰਨਾ ਫਰਜ਼ ਬਣਦਾ ਜਿਹੜੇ ਵੀਰ ਭਰਾ ਨੇ ਪੈਸੇ ਖਰਚਣੇ ਆ ਜੀ।
ਆਪਣੀ ਤਸੱਲੀ ਕਰਾ ਖੜੇ ਕੋਈ ਡਾਕਟਰ ਜੋ ਹੋਵੇ ਆਪਣੀ ਠੀਕ ਆ। ਬਿਲਕੁਲ ਬਿਲਕੁਲ ਜੀ, ਕੋਈ ਖੜੇ ਦੋ ਚਾਰ ਦਿਨ ਹਫ਼ਤੇ ਦੇ ਵਿੱਚ ਚੈੱਕ ਕਰਾ ਦੇ।
ਠੀਕ ਆ।
ਹਾਂ,
ਬਿਲਕੁਲ। ਤੇ ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਕੋਲ ਦਸ ਕਿਲੋ ਲਾਗੇ ਬਣੇ ਹੋਊਗਾ, ਨੌ ਕਿਲੋ ਠੰਡਾ ਹੋਊ ਵੀਰ ਜੀ ਕੋਲ।
ਦਸ ਕਿਲੋ ਦੇ ਲਾਗੇ ਬੰਨੇ। ਠੀਕ ਆ। ਥਣ ਬੜਾ ਸੋਹਣਾ ਲੱਗਾ ਜੀ।
ਥਾਣ ਬਿਲਕੁਲ ਮਾਲਕ ਦੀ ਕਿਰਪਾ ਸੋਹਣਾ ਵੀਰ ਜੀ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਚੰਗੀ ਆ। ਵਾਧ ਘਾਟ ਨਹੀਂ ਵੀਰ ਜੀ ਕੋਈ ਹੈਗੀ?
ਨਹੀਂ ਵੀਰ, ਆਵਾਜ਼ ਘੱਟ ਨਹੀਂ ਹੈਗੀ।
ਠੀਕ ਆ।
ਬਾਕੀ ਹੈ ਠੰਡੀ ਪਾਣੀ ਵਰਗੀ ਵੇ ਵੀਰ, ਇਹਦੇ ਭਾਵੇਂ ਉਧਰ ਦੀ ਬਹਿ ਜਾ, ਭਾਵੇਂ ਉਧਰ ਦੀ ਬਹਿ ਜਾ।
ਆਹ ਵੇਖੋ, ਠੀਕ ਠੀਕ ਆ।
ਇਹ ਵੀਰ ਗੱਬਣ ਗਾਂ ਮੇਰੇ ਕੋ ਗਈ ਆ, ਠੀਕ ਆ।
ਅੱਛਾ,
ਸੋਲਾਂ ਸਤਾਰਾਂ ਕਿਲੋ ਗਾਂ ਨੇ ਬੋਲਾ ਚਵਾਇਆ ਉਦੋਂ, ਠੀਕ ਆ।
ਠੀਕ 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 ਆ।
ਚਲੋ ਮਾਲਕ ਦੀ ਕਿਰਪਾ ਨਾਲ ਗਾਂ ਹੁਣ ਵੀ ਨਰੋਈ ਰਵੇ। ਇਹ ਨਾ ਥੋੜਾ ਜੀ ਦਾ ਕਰਨ ਡਈ ਜੇ, ਤੇ ਜੇ ਤਾਂ ਗਾਂ ਸੈੱਟ ਹੋ ਗਈ ਨਾ ਤੇ ਗਾਂ ਨੇ ਦੁੱਧ ਹੁਣ ਵੀ ਬਾਰਾਂ ਤੇਰਾਂ ਕਿਲੋ ਕਰ ਜਾਣਾ ਜੇ।
ਹਾਂਜੀ। ਅੱਛਾ ਜੀ। ਹੁਣ ਕਿੰਨਾ ਕੁ ਵਾ ਦੁੱਧ?
ਹੁਣ ਦੁੱਧ ਨੌ ਕਿਲੋ ਵੀ ਪਾਣੀ ਵਰਗਾ ਹੋਊ ਜਿਹੜਾ, ਨੌ ਕਿਲੋ ਪਾਣੀ ਵਰਗਾ ਹੋਊ ਜਿਹੜਾ, ਜਿੱਧਰ ਮਰਜ਼ੀ ਤੁਰ, ਜਿੱਧਰ ਮਰਜ਼ੀ ਤੁਰ ਲਾ ਇਹਨੂੰ।
ਨੌ ਕਿਲੋ ਜਿਹੜਾ ਚੋ ਕੇ ਲੈ ਜਾਣਾ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਨਾ ਵੀ ਥਣਾਂ ਦੀ ਵਾੜ ਨਹੀਂ ਹੋਣੀ ਕੋਈ ਵੀ, ਕੋਈ ਆਪਣੀ ਇੱਥੇ ਚੋਗੇ ਖੜੇ ਵੀਰ।
ਠੀਕ ਆ। ਠੀਕ ਆ।
ਇਹ ਨਹੀਂ ਵੀ ਤੋਕੜ ਲੈਣੀ ਕਿਸੇ ਨੇ, ਚੋਣ ਨਾ ਹੋਵੇ, ਸੱਜਰ ਲਵੇ, ਤੋਕੜ ਲਵੇ, ਗੱਭਣ ਲਵੇ, ਇੱਥੇ ਮੇਰੇ ਕਿੱਲੇ ਦੀ ਗਰੰਟੀ ਜੀ ਵੀਰ ਜੀ, ਮੇਰੀ ਕਿਸੇ ਦੇ ਘਰ ਦੀ ਗਰੰਟੀ ਕੋਈ ਨਹੀਂ।
ਹਾਂਜੀ। ਠੀਕ ਆ। ਠੀਕ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਵੀਡੀਓ ਬਣਾਉਣ ਤੋਂ ਪਹਿਲਾਂ ਤੁਸੀਂ ਜਿਹੜੀ ਇਹ ਗੱਲ ਕਹਿੰਦੇ ਜੇ, ਫਿਰ ਵੀਰ ਤੁਹਾਨੂੰ ਫੋਨ ਕਰਨਾ ਜਾਂ ਮੈਨੂੰ ਫੋਨ ਕਰਨਾ ਮਤਲਬ ਨਹੀਂ ਕੋਈ ਹੈਗਾ ਕਿਸੇ ਦਾ, ਠੀਕ ਆ।
ਜੀ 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 ਜੀ। ਬਿਲਕੁਲ ਬਿਲਕੁਲ ਜੀ।
ਤੁਸੀਂ ਵੇਖੋ ਵੀਰ ਜੀ, ਇੱਕ ਵੀਡੀਓ ਬਣਾਉਣਾ ਵੱਧ ਤੋਂ ਵੱਧ ਆਪਾਂ ਨੂੰ ਪੰਦਰਾਂ ਮਿੰਟ ਲੱਗਣਗੇ ਇੱਥੇ ਬੈਠਣ ਨੂੰ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹ ਪੰਦਰਾਂ ਮਿੰਟ ਤੁਹਾਨੂੰ ਤੁਸੀਂ ਇਹਨਾਂ 'ਚ ਕੀ ਵੇਖ ਲੋਗੇ ਵੀਰੇ? ਕਿਤੇ ਵੀ ਜਾਂਦੇ ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜੂ ਵੀਰ।
ਬਿਲਕੁਲ ਜੀ ਬਿਲਕੁਲ।
ਆਪਾਂ ਥੱਲੇ ਬਹਿ ਜਾਈਏ, ਥੱਲੇ ਬਹਿ ਕੇ ਤੁਸੀਂ ਵੀਰ ਜੀ ਹੁਣ ਕੀ ਕਰ ਲੋਗੇ?
ਜੀ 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 ਜੀ।
ਠੀਕ ਆ। ਹੁਣ ਤੇਰੇ ਪੰਜਾਂ ਪੰਜਾਂ ਮਿੰਟਾਂ 'ਚ ਕੀ ਕਰ ਲੋ ਥੱਲੇ ਬਹਿ ਕੇ?
ਸਮਝ ਨਹੀਂ ਲੱਗਣੀ ਕੋ। ਹਾਂਜੀ ਹਾਂਜੀ ਹਾਂਜੀ।
ਇੱਥੇ ਆਵੇ ਦੋ ਟਾਈਮ ਚੋਵੇ, ਕੋ ਚਾਰ ਟਾਈਮ ਚੋਵੇ, ਠੀਕ ਆ।
ਜੀ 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 ਜੀ।
ਫਿਰ ਤਸੱਲੀ ਹੋਵੇ ਅਗਲੇ ਦੀ, ਫਿਰ ਸਾਨੂੰ ਵੀ ਲਾਮਾ ਦੇਣ ਵਾਲਾ ਬਣੇ, ਤੁਹਾਨੂੰ ਵੀ ਕਹਿਣ ਵਾਲਾ ਬਣੇ, ਵੀਰ ਉਹਦੀ ਵੀਡੀਓ ਨਾ ਪਾਇਓ ਜਾਂ ਵੀਡੀਓ ਕਰੋ, ਹਨਾ।
ਤਸੱਲੀ ਹੋਵੇ। ਬਿਲਕੁਲ।
ਇੱਥੇ ਆਪਣੀ ਚਵਾ ਕੇ ਖੜੋ, ਚੋਗੇ ਖੜੋ, ਗੱਭਣ ਨੂੰ ਟਿੱਪ ਕੇ ਖੜੋ ਵੀਰ।
ਹਾਂਜੀ।
ਇਹ ਗੱਭਣ ਤੋਕੜਿਆ, ਇਹਨੂੰ ਚੈੱਕ ਕਰਾ ਕੇ ਖੜੋ, ਭਲਕ ਨੂੰ ਗੁਲਾਮਾਂ ਨਹੀਂ ਦਊਗਾ ਆਪਾਂ ਨੂੰ।
ਠੀਕ ਆ। ਜੀ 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 ਜੀ।
ਆਪਾਂ ਦੋ ਦਿਨ ਦਾ ਕਹਿ ਸਕਦੇ ਹਾਂ ਵੀਰ, ਵਗਬਾ ਦੇ ਸਕਦੇ ਹਾਂ ਵੀ ਵੀਰ ਦੋਵਾਂ ਦਿਨਾਂ ਚੈੱਕ ਕਰਾ ਕੇ ਆਪਾਂ ਨੂੰ ਫਿਰ ਦੱਸ ਦੇ ਵੀ ਵੀਰ ਗੱਭਣ ਤੇਰੀ ਗਾਂ, ਠੀਕ ਹੈ।
ਠੀਕ ਆ।
ਜੇ ਢਾਈਆਂ ਮਹੀਨਿਆਂ ਦੇ ਅੰਦਰ ਗੱਭਣ ਹੋਵੇਗਾ ਤੇ ਫਿਰ ਆਪਣੀ ਪਿੱਛੇ ਬੱਧੀ ਹੋਊਗੀ ਜੀ, ਢਾਈਆਂ ਮਹੀਨੇ ਦੇ ਕਰਕੇ ਦੇਵਾਂਗੇ ਆਪਾਂ ਵੀਰ।
ਠੀਕ ਆ। ਤੇ ਮੁੱਲ
ਮੁੱਲ ਵੀਰ ਜੀ ਪੈਂਤੀ ਹਜ਼ਾਰ ਰੁਪਏ ਦਾ
ਮਾਣ ਤਾਣ
ਕਰ ਦਾਂਗੇ ਭਿੰਡਰ ਸਾਹਿਬ, ਹਜ਼ਾਰ ਰੁਪਈਆ
ਇੱਕ ਹਜ਼ਾਰ ਹੋਰ ਕਰ ਦੇ, ਤੇਤੀ ਹਜ਼ਾਰ ਦੀ ਛੋੜ ਕਰਦੀ ਮੌਕੇ ਤੇ।
ਦੇ ਦਾਂਗੇ ਜੀ, ਤੇਤੀ ਹਜ਼ਾਰ ਦੇ ਦਾਂਗੇ, ਪੰਜ ਸੌ ਰੁਪਏ ਹੋਰ ਛੋਟ ਕਰਾਂਗੇ, ਦੇਤੀ ਵੀਰ।
ਬੱਤੀ ਦੀ ਕਰਦੇ ਫੇ, ਬੱਤੀ ਚੋਂ ਭਾਵੇਂ ਜਿੰਨੇ ਮਰਜ਼ੀ ਕਰਦੀ ਮੌਕੇ ਤੇ, ਸੌ ਜਾਂ ਦੋ ਸੌ ਜਿੰਨੀ ਕਰਨਾ ਦਿਲ ਕੀਤਾ ਕਰਦੇ।
ਬੱਤੀ ਹਜ਼ਾਰ ਸੌ ਰੁਪਈਆ ਛੋੜੂ ਨਹੀਂ, ਬੱਤੀ ਚ ਦੋ ਸੌ ਸੌ ਰੁਪਈਆ ਛੋੜੂ ਨਹੀਂ। ਬਾਕੀ ਇੱਧਰ ਦੀ ਬਹਿ ਜਾ, ਉੱਧਰ ਦੀ ਬਹਿ ਜਾ, ਇਹਦਾ ਮਸਲਾ ਕੋਈ ਨਹੀਂ ਆ ਵੀ ਗਾਂ ਦਾ ਬਹਿ ਰਹੀ
ਆਹ ਵੇਖੋ ਜੀ, ਬਾਕੀ ਜਰਸੀ ਆ, ਫੈਂਡ ਵੀ ਇਹਦੀ ਚੰਗੀ ਤੇ ਦੁੱਧ ਵੀ ਮੱਝਾਂ ਵਰਗਾ।
ਫੈਨ ਵੀ ਚੰਗੀ ਬਲਕੀ, ਮਾਲਕ ਦੀ ਕਿਰਪਾ ਨਾਲ ਉਹ ਨਹੀਂ ਕੋਈ ਚੱਕਰ ਹੈਗਾ।
ਹਾਂਜੀ ਹਾਂਜੀ
ਪਰ ਮੈਂ ਧਾਰਾਂ ਖਰੇ ਨਹੀਂ, ਮੈਂ ਆਖਿਆ ਵੀਰ ਕੋਈ ਇੱਧਰ ਸਿੱਧੇ ਬਨੇ ਬਹਿਣ ਡਿਆ। ਲੱਡੂ ਬਹਿ ਪਰਲੇ ਬਨੇ, ਮੈਂ ਪਰਲੇ ਬਨੇ ਨਾ ਪੁੱਤੇ
ਹਾਂਜੀ ਹਾਂਜੀ ਹਾਂਜੀ। ਆਹ ਵੇਖੋ, ਬਾਕੀ ਸੋਹਣੀ ਆ ਜੀ, ਧਾਰਾਂ ਚੈੱਕ ਕਰ ਲਓ। ਬਾਕੀ ਅਗਲਾ ਵੀ ਆ ਕੇ ਚੋ ਕੇ ਵੇਖੇ।
ਮਗਰੋਂ ਕੇ ਖਾਰੇ ਵੀ ਦੋਵੇਂ ਬੰਨੇ ਬਹਿ ਕੇ ਤੋਕੜ ਗਾਂ ਤੇ ਦੋਵੇਂ ਬਹਿ ਬਹਿ ਨਹੀਂ ਦਿੰਦੀਆਂ। ਅੱਜ ਕੱਲ੍ਹ ਸੱਜਣਾ ਨਹੀਂ ਬਹਿ ਦਿੰਦੀਆਂ, ਤੋਕੜਾਂ ਕਿੱਥੋਂ ਦੇਣਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਬਾਕੀ ਵੀਰ ਮੇਰੇ ਕੋਲ ਗਈ ਆ, ਵੀਡੀਓ ਪ੍ਰੋਪਰ ਹੈਗੀ ਆਪਣੇ ਕੋਲ ਸਾਰੀ ਪਹਿਲੀ ਵੀ ਦੀ ਸੂਈ ਸਵਾਈ ਦੀ।
ਠੀਕ ਆ। ਠੀਕ ਆ ਜੀ, ਠੀਕ ਆ, ਸਹੀ ਆ। ਤੇ ਮੱਝ ਦਿਖਾਈ ਹੁਣ, ਖੋਲ ਲੱਡੂ ਵੀਰ, ਖੋਲ ਲੱਡੂ ਵੀਰ।
ਮੱਝ ਦਿਖਾਓ ਵੀਰ, ਮੱਝ ਵੀ ਗਾਵਾਂ ਦੇ ਪਾ ਦਈਏ ਲੱਡੂ ਖੋਲ ਮਾੜੀ ਜੀ।
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਸੂਈ ਨੂੰ ਵੀ ਨਾ ਜੀ ਦਸ ਦਿਨ ਹੋ ਗਏ ਲਾ ਬੱਚਾ ਸਾਹਮਣੇ ਦੇ ਕਟਾ ਆ ਪਰਲਾ ਕਟਾ ਵੀਰ ਜੀ ਦਾ।
ਆਹ ਵਾਲਾ ਕੱਟਾ ਇਹਦਾ, ਆਹ ਕੱਟਾ ਜੀ, ਆਹ ਵੇਖ ਲਓ, ਕੱਟਾ ਵੀ ਕੋਈ ਜ਼ਿਆਦਾ ਵੱਡਾ ਨਹੀਂ ਗਾ, ਨਿੱਕਾ ਜਿਹਾ ਹੀ ਵਿਚਾਰਾ।
ਹਾਂਜੀ ਹਾਂਜੀ
ਆਹ ਵੇਖੋ, ਤੇ ਮੱਝ ਵੀ ਚੈੱਕ ਕਰ ਲਓ, ਸਿੰਗ ਬਿਲਕੁਲ ਨਿੱਕੇ ਨਿੱਕੇ ਆ ਜੀ।
ਸੂਆ ਭਾਜੀ ਕਿੰਨਵਾਂ ਹੋਊ ਇਹਦਾ?
ਸੂਆ ਵੀਰ ਜੀ ਤੀਜਾ ਤੀਜਾ ਕਹੂਗਾ, ਤੀਜੇ ਸੂਏ ਸੂਈ ਜੇ।
ਤੀਜਾ ਤੀਜਾ ਸੂਆ। ਉਦਾਂ ਸਰੀਰਕ ਪੱਖੋਂ ਥੋੜੀ ਲੱਸਾਪਨ ਰੱਖਦੀ ਆ।
ਸਰੀਰ ਪੱਖੋਂ ਥੋੜੀ ਲੱਡੂ ਵਾਂਗੂ ਲਿੱਸੀ ਆ।
ਹਾਂਜੀ
ਜੇ ਹੁੰਦੀ ਮੇਰੇ ਵਾਂਗੂ ਚੌੜੀ ਚੌੜੀ ਤੇ ਫਿਰ ਇਹ ਲੋਕਾਂ ਨੇ ਕਹਿਣਾ ਸੱਤਰ ਹਜ਼ਾਰ ਦੇ ਦੇ ਦਈਏ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਤਾਂ ਆਪਾਂ ਘੱਟ ਹੀ ਕਰਨਾ ਮੁੱਲ ਤੇ।
ਹੁਣ ਵਿਚਾਰੇ ਘੱਟ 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 ਕਰਾਂਗੇ ਮਹਾਰਾਜ।
ਦੁੱਧ ਕਿੰਨਾ ਇਹਦਾ?
ਦੁੱਧ ਵੀਰ ਜੀ ਸੱਤ ਕਿਲੋ ਥੱਲੇ।
ਥਾਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ।
ਥਣ ਬਹੁਤ ਸੋਹਣਾ ਮਾਲਕ ਦੀ ਕਿਰਪਾ ਨਾਲ ਵੀਰ ਜੀ।
ਠੀਕ ਆ, ਬਾਅਦ ਘੱਟ ਨਹੀਂ ਵੀਰ ਜੀ ਕੋਈ ਹੈਗੀ?
ਨਹੀਂ ਨਹੀਂ ਵੀਰ, ਰੁਪਈਏ ਦੇ ਬਾਅਦ ਕਰਨੀ, ਚੋ ਕੇ ਖੜੇ, ਚਵਾ ਕੇ ਖੜੇ, ਸੂਈ ਹੈ ਕਿਹੜੀ ਗੱਭਣ।
ਹਾਂਜੀ, ਸੱਤ ਕਿਲੋ ਤਿਆਰ ਆ।
ਇਹ ਚੋ ਆਣ ਕੇ ਤਸੱਲੀ ਕਰੋ ਆਪਣੀ। ਸੱਤ ਕਿਲੋ ਤਿਆਰ ਚਵਾ ਕੇ ਦੇਵਾਂਗੇ ਥੋਗੇ।
ਠੀਕ ਆ
ਦੁੱਧ ਵੀਰ ਜੀ ਇਹਨੇ ਦਸ ਕਿਲੋ ਦੇ ਲਾਗੇ ਬੰਨੇ ਕਰੀ ਜਾਣਾ, ਅੱਠ ਨੌ ਕਿਲੋ ਵਧੀਆ ਸੌ ਸਾਰੀ ਜਾਣਾ ਕਿੱਦਾਂ।
ਜੀ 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 ਜੀ।
ਤੇ ਬਾਕੀ ਜਿੰਨਾ ਦੀ ਆਪਾਂ ਵੇਚਣੀ ਦੇਣੀ ਹੈ ਨਾ, ਉਹਨਾਂ ਦੀ ਭਾਵੇਂ ਫਿਰ ਵੀਰ ਆਪਾਂ ਨੂੰ ਦੋਵਾਂ ਢਾਈ ਮਹੀਨੇ ਦੀ ਗੱਭਣ ਹੋਵੇ ਤੇ ਫਿਰ ਭਾਵੇਂ ਇਹਨਾਂ ਦੀ ਵਾਪਸ ਕਰ ਜੇ।
ਹਾਂਜੀ ਠੀਕ, ਦੱਸੋ ਫੇਰ।
ਕਰ ਲਈਏ ਪੰਜਾਹ ਹਜ਼ਾਰ,
ਜਾ ਜਾ ਕਰ ਜਿਹੜੀ ਪਹਿਲੇ ਫੋਨ ਤੇ ਜਾਵੇ,
ਪੰਤਾਲੀ ਹਜ਼ਾਰ ਦੀ,
ਮਾਣ ਤਾਣ ਹੋ ਜੂ।
ਹਜ਼ਾਰ ਵੀ ਛੱਡਦਾ
ਇੱਕ ਹਜ਼ਾਰ ਹੋਰ ਛੱਡ ਦੇ।
ਛੱਡ ਦਾਂਗੇ
ਕਿੰਨੇ ਦੀ ਹੋ ਗਈ?
ਬਤਾਲੀ ਹਜ਼ਾਰ ਦੀ।
ਬਤਾਲੀ ਹਜ਼ਾਰ ਦੀ।
ਹਾਂਜੀ,
ਲਓ ਜੀ, ਬਤਾਲੀ ਹਜ਼ਾਰ ਮੌਕੇ ਤੇ ਛੋੜ ਹੋ ਜੂਗੀ ਫੇਰ।
ਵੀਹ ਹਜ਼ਾਰ ਉਹ ਛੱਡਦਾ, ਬਤਾਲੀ ਤਰਤਾਲੀ ਹੁੰਦਾ, ਬਤਾਲੀ ਛੱਡ ਦਾਂਗੇ, ਬਤਾਲੀ ਦੇ ਦਾਂਗੇ ਵੀਰ, ਉਹ ਚੋਂ ਸੌ ਰੁਪਏ ਛੋੜਨੀ ਜੀ ਬਸ।
ਬਤਾਲੀ ਦੀ ਛੱਡ ਦਾਂਗੇ। ਠੀਕ, ਬਤਾਲੀ ਹਜ਼ਾਰ ਚ। ਤੇ ਅਗਲੀ ਖੋਲ ਲਾ, ਖੋਲ ਲਾ ਲੱਡੂ ਵੀਰ ਇਹਨੂੰ ਵੀ। ਆਹ ਵੇਖੋ ਜੀ, ਇਹ ਸੂਈ ਆ ਕਿ ਸੂਣ?
ਇਧਰ ਨੂੰ
ਭਾਜੀ ਕਿੰਨੇ ਚਿਰ ਦੀ ਸੂਈ ਆ ਇਹ?
ਸੂਈ ਵੀਰ ਆ ਬੱਚਾ ਦੇ ਮਗਰ ਵੀ।
ਆਹ ਬੱਚਾ ਦਾ ਬੈਠਾ ਬੱਚਾ ਜੀ, ਵੇਖੋ ਕਰੋ ਚੈੱਕ।
ਹਾਂ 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 ਹਾਂ
ਆਹ ਵੇਖੋ ਜੀ, ਇਹ ਵੀ ਸੋਹਣੀ ਆ, ਥਣ ਇਹਦਾ ਵੀ ਚੰਗਾ ਲੱਗਣ ਡਿਆ। ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਦੁੱਧ ਇਹ ਅੱਠ ਕਿਲੋ ਹੋ ਗਿਆ ਵੀਰ ਜੀ,
ਅੱਠ ਕਿਲੋ ਦੁੱਧ। ਆ ਜਾ ਲੱਡੂ ਵੀਰ। ਅੱਠ
ਸੱਤ ਕਿਲੋ ਆਪਾਂ ਚਵਾ ਕੇ ਦੇਵਾਂਗੇ ਗਾਉਂ ਘਰੋਂ।
ਜਿਹੜਾ ਚਵਾ।
ਝਾਕਾ ਝਾਕਾ ਭਾਵੇਂ ਕੁੜੇ ਨੌ ਕਿਲੋ ਵਰਗਾ, ਚਵਾਈ ਚੁਈ ਸੋਹਣੀ ਆ, ਝਾਕਾ ਨੌ ਕਿਲੋ ਵਰਗਾ, ਸੱਤ ਕਿਲੋ ਤਾਂ ਘਰੋਂ ਚਵਾ ਦਾਂਗੇ ਆਪਾਂ ਵੀਰ।
ਅੱਛਾ, ਸੱਤ ਕਿਲੋ ਦੁੱਧ ਜਿਹੜਾ ਵਾ ਵੀ ਚਵਾ ਕੇ ਦੇ ਦੇਣਾ। ਅੱਠ ਕਿਲੋ ਹੈਗਾ ਤੇ ਸੱਤ ਕਿਲੋ ਚਵਾ ਦੇਣਾ। ਸੱਤ ਕਿਲੋ ਮੰਨ ਲੈ ਕੋਈ ਹਨਾ।
ਵੀਰ ਸੱਤ ਕਿਲੋ ਮੰਨ ਕੇ ਲਵੇ, ਕੋਈ ਗੱਲ ਨਹੀਂ।
ਠੀਕ ਆ। ਤੇ ਕਿੰਨਾ ਕਰਨਾ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਪਚਵੰਜਾ ਕਰੀ ਸੱਠ ਕਰੀ ਜੀ, ਜਿੰਨਾ ਕਹੋ ਪਚਵੰਜਾ ਚ ਮਨ ਕਰ ਦਾਂਗੇ,
ਹਾਂਜੀ, ਪੰਜ ਹੀ ਨਾ ਕਰ ਦਈਏ,
ਤਾਂ ਦੇ ਦਾਂਗੇ ਵੀਰ।
ਛੋੜ ਕਰਦੇ ਆ ਮੌਕੇ ਤੇ ਪੰਜਾਹ ਹਜ਼ਾਰ ਚੋਂ।
ਉਹ ਚੋਂ ਸੌ ਰੁਪਏ ਛੋੜਨੀ ਜੀ ਬਸ, ਪੰਜਾਹ ਹਜ਼ਾਰ ਸੌ ਰੁਪਏ ਛੋੜਨੀ, ਠੀਕ ਆ।
ਠੀਕ ਹੈ ਜੀ। ਥਾਣ ਥੁਣ ਇੱਕ ਵਾਰ ਫੇਰ ਵੇਖ ਲਓ, ਬੜੀ ਸੋਹਣੀ ਆ।
ਥਾਣ ਥੂਣ ਬਾਕੀ ਜਿੱਦਾਂ ਮਰਜ਼ੀ ਆਪਣੀ, ਇਹ ਨਹੀਂ ਵੀ ਅਸੀਂ ਖੁੱਲੀਆਂ ਛੋਟਾਂ ਕਰੀ ਜਾਣਦੇ ਆ ਤੇ ਕੋਈ ਚੋਣ ਨਾ ਆਵੇ ਜਾਂ ਸਾਡੇ ਯਕੀਨ ਕਰ ਲੇ।
ਹਾਂਜੀ
ਵੀਰ ਵੇਖੋ ਸੌਦਾ ਇੱਥੋਂ ਦਾ ਜੇ, ਇਹ ਆਪਣੀਆਂ ਅੱਖਾਂ ਮੀਟ ਕੇ ਲੈ ਜਾਓ, ਅੱਖਾਂ ਖੋਲ ਕੇ ਲੈ ਜਾਓ, ਇੱਥੇ ਆਣ ਕੇ ਚੋਲੇ, ਕੋਈ ਦੋ ਵਾਰਾਂ ਚੋਲੇ, ਕੋਈ ਚਾਰ ਵਾਰਾਂ ਚੋਲੇ, ਸਾਡੀ ਗਰੰਟੀ ਕੋਈ ਨਹੀਂ ਇੱਕ ਰੁਪਈਏ ਦੀ ਕਿਸੇ ਡੰਗਰ ਦੀ ਵੀ।
ਜੀ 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 ਬਿਲਕੁਲ ਜੀ। ਠੀਕ ਹੈ ਜੀ। ਹਾਂਜੀ, ਤੋਰ ਵੀਰ ਇਹਨੂੰ ਵੀ। ਆਹ ਵੇਖੋ ਜੀ, ਇਹ ਗੱਲ ਤੇ ਜ਼ਰੂਰ ਗੌਰ ਕਰਿਆ ਕਰੋ ਜਿਹੜੀ ਵੀਡੀਓ ਦੇ ਵਿੱਚ ਬੋਲੀ ਜਾਂਦੀ ਆ। ਆਇਆ ਜ਼ਰੂਰ ਕਰੋ, ਭਾਵੇਂ ਵਪਾਰੀ ਕੋਈ ਵੀ ਹੋਵੇ, ਘਰ ਜਾ ਕੇ ਇੱਕ ਵਾਰ ਚੈੱਕ ਜ਼ਰੂਰ ਕਰਿਆ ਕਰੋ ਕੋਈ ਪਸ਼ੂ ਹੁੰਦਾ ਜੀ।
ਵੀਰ ਮੈਂ ਇਹ ਨਹੀਂ ਆਂਦਾ ਵੀ ਮੇਰੇ ਘਰ ਜਾ ਕੇ ਕਿਸੇ ਦੇ ਵੀ ਘਰ ਚੈੱਕ ਕਰੋ ਯਾਰ, ਡੰਗਰ ਦਾ ਸਾਲ ਚੀਜ਼ ਆ, ਇਹਦਾ ਲਾਮਾ ਕਾਹਦਾ ਵੀਰ।
ਹਾਂਜੀ ਜੀ ਜੀ। ਤੇ ਇਹਦਾ ਵੀਰ ਜੀ ਦੁੱਧ ਕਿੰਨਾ ਕੁ ਵਾ?
ਦੁੱਧ ਵੀਰ ਬਾਰਾਂ ਕਿਲੋ ਹੋਏ ਥੱਲੇ, ਠੰਡਾ ਕਰਕੇ ਵੀ।
ਬਾਰਾਂ ਕਿਲੋ ਠੰਡਾ ਕਰਕੇ। ਆ ਜਾ, ਬੇਲ ਦੀ ਕਾਫੀ ਲੰਮੀ ਆ।
ਫੜ
ਸੋਹਣੀ ਸੁਨੱਖੀ ਇਹ ਵੀ ਪੂਰੀ, ਸਿੰਗ ਬੜਾ ਸੋਹਣਾ ਇਹਦਾ।
ਬਲ ਕਿਰਪਾ ਮਾਲਕ ਦੀ ਵੀਰ, ਬਹੁਤ ਸੋਹਣੀ ਮੱਝ ਆ।
ਹਾਂਜੀ, ਤੇ ਸੂਈ ਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਵੀਰ ਜੀ ਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਜੀ।
ਅੱਛਾ, ਪੰਦਰਾਂ ਸੋਲਾਂ ਦਿਨ ਹੋ ਗਏ ਆ।
ਹਾਂ, ਵੀਡੀਓ ਵੂਡੀਓ ਆਪਣੇ ਕੋਲ ਹੈਗੀ, ਸਾਰਾ ਕੁਝ ਹੈਗਾ ਵਾ।
ਠੀਕ ਆ।
ਤੇ ਬਾਕੀ ਚਵਾ ਪਸਮਾ ਇੱਕ ਨੰਬਰ ਜੀ।
ਬੱਚਾ ਹੈ ਨਹੀਂ ਇਹਦਾ?
ਨਹੀਂ ਨਹੀਂ, ਬੱਚਾ ਨਹੀਂ ਵੀਰ ਦਾ ਹੈਗਾ।
ਬੱਚਾ ਮਰ ਗਿਆ।
ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਹੁਣ?
ਦੁੱਧ ਵਿੱਚ ਬਾਰਾਂ ਕਿਲੋ ਹੋਊਗਾ।
ਅੱਛਾ, ਬਾਰਾਂ ਕਿਲੋ ਦੁੱਧ।
ਬਾਰਾਂ ਕਿਲੋ, ਬਾਰਾਂ ਕਿਲੋ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਸੱਠ ਹਜ਼ਾਰ ਕਰ ਲਈਏ। ਆ ਵੇਖ ਵੀਰ, ਜਿੰਨੇ ਵੀ ਆਪਣੀ ਨਿਗਾਹ ਲਾਉਣੀ ਨਾ, ਉਹਨੇ ਇਹੋ ਵੇਖਣੀ ਮੱਝ ਵਜਨ ਚ ਆ। ਜੇ ਵਜਨ ਚ ਉਹ ਦੁੱਧ ਕੱਢੂਗੀ।
ਜੀ ਜੀ
ਹੁਣ ਵੇਖ ਕਿਦਾਂ ਮੱਝ ਚੰਮ ਚੜਿਆ ਵਾ ਪੂਰੀ, ਇਹ ਚਮੜੀ ਪਤਲੀ ਆ, ਐ ਕਾਗਜ਼ ਵਰਗੀ ਪਤਲੀ ਆ।
ਹਾਂਜੀ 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 ਜੀ ਜੀ ਜੀ
ਤੇ ਇਹ ਚੋਂ ਸੱਠ ਹਜ਼ਾਰ ਚੋਂ ਹਜ਼ਾਰ ਰੁਪਏ ਛੱਡਾਂਗੇ।
ਠੀਕ ਹੈ ਜੀ। ਮੌਕੇ ਤੇ ਕਰ ਦੇਂਗੇ ਛੋਟ?
ਕਰ ਦਾਂਗੇ ਵੀਰ ਜੀ, ਕਰ ਦਾਂਗੇ, ਐ ਕਰ ਦਾਂਗੇ ਵੀਰ, ਕਰ ਦਾਂਗੇ, ਗੱਲ ਹੀ ਕੋਈ ਨਹੀਂ।
ਖੁੱਲੀ ਕਰ ਦੇਂਗੇ ਹਿਸਾਬ ਨਾਲ? ਠੀਕ ਹੈ ਜੀ। ਹੁਣ ਇੱਕ ਦਿਖਾਈਏ ਵੈੜ।
ਹਾਂਜੀ ਹਾਂਜੀ ਵੀਰ ਜੀ, ਬੈਠ ਜੀ।
ਠੀਕ ਆ।
ਵੱਛੀ ਜੇ ਵੀਰ ਜੀ, ਬੈਠ ਨਹੀਂ ਅਜੇ ਬਣੀ, ਐ ਵੱਛੀ ਜੀ।
ਅੱਛਾ,
ਤੇ ਬਾਕੀ ਵੀਰ ਇਹ ਨਹੀਂ ਆ,
ਗਿਰ
ਮੈਂ ਨਾ ਗੇਰ ਆ ਤੇ ਵੱਛੀ ਵੇਖੋ ਕੀ ਕਮਾਲ ਆ ਵੀਰ, ਰੀਜਨਲ ਪਿਓਰ ਗੇਰ ਆ ਵੀਰ, ਪਿਓਰ ਗੇਰ।
ਓਰੀਜਨਲ
ਤੇ ਵੇਖੋ ਐ ਵੇ ਠੰਡੀ ਐ, ਝੋਲੀ ਵੇਖੋ ਇਦਾਂ ਪੈਂਦੀ, ਲੈ ਝੋਲੀ ਵੇਖ ਵੀਰ ਪੈਂਦੀ।
ਪਿਓਰ ਗਿਰ। ਤੇ ਠੰਡੀ ਵੇਖੋ ਹੁਣੇ ਹੀ ਕਿੰਨੀ ਆ ਝੋਲੀ। ਛੱਡੀ ਵੀਰ ਮਾੜਾ ਆ। ਥਣ ਵੇਖੋ ਕਿੱਡੇ ਸੋਹਣੇ ਆ ਜੀ।
ਤੇ ਬਾਕੀ ਇਹਨੇ ਬਾਈ ਲੱਛਾਂ ਰਹੀਆਂ, ਬਾਕੀ ਪਿਓਰ ਗੇਰ ਚ ਐ ਪੂਰੇ ਰੰਗ ਬਾਜ ਵੱਛੀ ਆ।
ਉਂਗਲ ਪਿਓਰ ਗਿਰ, ਸਿੰਗ ਵੀ ਚੈੱਕ ਕਰ ਲਓ ਗਿਰ ਦਾ, ਫੇਸ ਕੁਆਲਿਟੀ ਚੈੱਕ ਕਰ ਲਓ।
ਸਿੰਘ ਵੀਰ ਪਤਾ ਕੀ ਆ, ਇਹ ਸੋਹਣੇ ਬੜੇ ਲੱਗਦੇ ਸਿੰਘ, ਉਦਾਂ ਨਾ ਆਪਾਂ ਗਡਾ ਦਿੰਦੇ, ਸਿੰਘ ਸੋਹਣੇ ਬੜੇ ਲੱਗਦੇ।
ਹਾਂਜੀ, ਠੀਕ ਆ। ਹਾਂਜੀ,
ਸਾਰਾ ਵੇਖੋ ਮੱਥਾ ਮੁੱਥਾ ਕਿਦਾਂ ਸੋਹਣੀ ਸਾਰੀ ਵੱਛੀ,
ਆਹ ਵੇਖੋ ਜੀ, ਫੇਸ ਚੈੱਕ ਕਰੋ। ਓਰੀਜਨਲ ਗਿਰ ਜਿਹੜੀ ਹੁੰਦੀ ਹੈ ਇਹ ਇਦਾਂ ਦੀ ਹੁੰਦੀ ਜੇ।
ਰੀਜਨਲ ਗੇਰ ਚ ਆ ਵੀਰੇ।
ਇਹ ਰਾਜਸਥਾਨ ਤੋਂ ਆਉਂਦੀਆਂ ਵਾ।
ਕੰਨ ਕੁੰਨ ਚੋੜੇ ਰਾਜਸਥਾਨ ਵਾਲੀ ਏ।
ਇਹ ਰਾਜਸਥਾਨ ਵਾਲੀ ਹੈ। ਤੋਰ ਹਾਂ ਵੀਰ ਇਹਨੂੰ ਵੀ ਮਾੜਾ ਜਿਹਾ।
ਇਹ ਇਹ ਜਿਹੜੀਆਂ ਵਹਿੜਾਂ ਨਾ, ਇਹ ਵਕੀਲਾਂ ਜੱਜਾਂ ਕੋਲ, ਜਿਹੜੇ ਵੱਡੇ ਡਾਕਟਰ ਆ,
ਲਓ ਜੀ ਲਓ, ਮਾਰੇ ਤੁਰਦੇ
ਹਾਂਜੀ,
ਇਹ ਉਹਨਾਂ ਕੋ ਵਹਿੜਾਂ।
ਇਹਨਾਂ ਦਾ ਵੀਰ ਦੁੱਧ ਮੱਝਾਂ ਆ ਰਿਹਾ, ਰੀਜਨਲ ਮੱਝਾਂ ਅੰਮ੍ਰਿਤ ਦੁੱਧ ਦੇ ਦੁੱਧ
ਇਹ ਸ਼ੌਂਕੀਆ ਤੌਰ ਤੇ ਵੀਰ
ਠੀਕ ਆ।
ਸ਼ੌਂਕੀਆ ਦੁੱਧ ਰੱਖੀ
ਰੱਖਦੇ ਆ।
ਇਹ ਕਿੰਨੇ ਚਿਰ ਦੀ ਹੋ ਗਈ ਵੀਰ?
ਜਾਂਦੀਆਂ ਵੀਰ ਜੀ। ਇਹ ਵੀਰ ਜੀ ਹੋ ਗਈ ਚੌਦਾਂ ਕੁ ਮਹੀਨੇ ਦੀ।
ਚੌਦਾਂ ਮਹੀਨਿਆਂ ਦੀ।
ਹਾਂਜੀ,
ਆ ਇਹ ਦੁੱਧ ਵਾਲੇ ਦੰਦ ਆ
ਠੀਕ।
ਇਹ ਹੀਟ 'ਚ ਵੀ ਆਈ ਜੀ ਵੀਰ ਜੀ ਕਰਾਂ, ਪਰ
ਵੀਰੇ,
ਅੱਛਾ, ਅਜੇ ਛੋਟੀ ਆ ਨਾ।
ਆਪਾਂ ਕ੍ਰਾਸ ਨਹੀਂ ਕਰਾਈ ਕਿ ਮੈਂ ਥੋੜਾ ਵਜਨ ਛੋਟਾ ਵਜਨ ਕਰ ਜੂਗੀ।
ਵੀ ਹੈਡ ਥੋੜੀ ਛੋਟੀ ਆ।
ਠੀਕ ਆ। ਵੀ ਅਜੇ ਤਾਂ ਬੱਚੀ ਆ, ਅਜੇ ਚੌਦਾਂ ਮਹੀਨਿਆਂ ਦੀ
ਦੁੱਧ ਵਾਲੇ ਦੰਦ ਜੀ ਵੀਰ ਜੀ,
ਬੱਚੀ ਆ।
ਬੱਚੀ ਆ ਅਜੇ।
ਇਹ ਦੁੱਧ ਵਾਲੇ ਦੰਦ ਜੀ ਮੂੰਹ ਬੱਛੀ ਦੇ।
ਦੁੱਧ ਵਾਲੇ ਦੰਦ ਅਜੇ ਇੱਕ ਵੀ ਨਹੀਂ ਤੋੜਿਆ ਹਨਾ।
ਨਹੀਂ ਨਹੀਂ ਵੀਰ ਜੀ, ਦੰਦ ਨਹੀਂ ਤੋੜਿਆ ਕੋਈ ਨੇ।
ਇਹ ਰਾਜਸਥਾਨ ਤੋਂ ਆਉਂਦੀਆਂ ਜਾਰੀਆਂ।
ਠੀਕ ਆ।
ਇਹ ਰਾਜਸਥਾਨ ਚ ਵੀਰ ਜੀ ਆਈ ਲਿਆਂਦੀ ਆਪਾਂ ਜੀ,
ਆਹ ਵੇਖੋ ਜੀ ਬਾਕੀ।
ਅੱਛਾ ਜੀ,
ਇਹ ਗਾਂ ਦੇ ਮਗਰ ਲਿਆਂਦੀ ਵੀਰ ਜੀ ਆਪਾਂ। ਇਹ ਨਾ ਆਪਾਂ ਗਾਂ ਲਿਆਂਦੀ ਪਿਛਲੇ ਸੂਏ, ਉਹਦੇ ਮਗਰ ਆਈ ਵੱਛੀ ਇਹ।
ਅੱਛਾ, ਗਾਂ ਦੇ ਮਗਰ ਆਏ।
ਤੇ ਬਾਅਦ ਆਪਾਂ ਰੀ ਨਾ ਸ਼ੌਂਕ ਨਾਲ ਪਾਲੀ ਵੱਛੀ।
ਠੀਕ ਆ, ਠੀਕ ਠੀਕ ਆ।
ਵੱਛੀ ਪੂਰੀ ਕਾਇਮ ਹੈ ਵੀਰ ਜੀ, ਕਿਤੇ ਲਿੱਸੀ ਥੋੜੀ ਆ।
ਹਾਂਜੀ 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 ਹਾਂਜੀ। ਬਾਕੀ ਇਹ ਆ ਵੀ ਜਿਹੜੇ ਰਾਜਸਥਾਨ ਚ ਲਿਆਉਂਦੇ ਉਹਨਾਂ ਵੀਰਾਂ ਨੂੰ ਪਤਾ ਇਹਨਾਂ ਦੀ ਕੀਮਤ ਕੀ ਆ, ਵੀ ਇਹਨਾਂ ਦੀ ਕੀਮਤ ਕਿੰਨੀ ਕੁ ਹੁੰਦੀ ਆ ਜਿਹੜੇ ਵੀਰ ਲਿਆਉਂਦੇ ਉਧਰੋਂ।
ਉਹਨਾਂ ਨੂੰ ਪਤਾ ਨਾ ਨਸਲ ਦਾ ਕੀ ਕੀ ਕੀਮਤ ਕਿੰਨੀ ਆ ਵੀਰ। ਬਿਲਕੁਲ ਬਿਲਕੁਲ ਵੀਰ ਜੀ।
ਬਾਕੀ
ਇਹ ਲੱਖਾਂ 'ਚ ਜਾਂਦੀਆਂ ਵਾ।
ਬਾਕੀ ਜਿਹਨੇ ਵੱਛੀ ਤਿਆਰ ਕਰਨੀ ਆ ਉਹ ਇਹ ਤਿਆਰ ਕਰੂਗਾ ਤੇ ਸਮਝ ਲਓ ਵੀ ਮੱਝ ਹੀ ਪਾਲ ਲਈ ਉਹਨੇ।
ਵੀਰ ਪਤਾ ਕੀ, ਤਿਆਰ ਨਹੀਂ ਹੁਣ ਵੱਛੀ ਤਿਆਰ ਆ, ਹੁਣ ਤਿਆਰ ਨਹੀਂ ਕਰਨਾ ਇਹਨੂੰ।
ਹਾਂਜੀ।
ਇਹਨੂੰ ਹੁਣ ਵੱਡੀ ਗੱਲ ਵੀਰ ਜੀ, ਇਹਨੂੰ ਅੱਜ ਤੇਰਾਂ ਚੌਦਾਂ ਦਿਨ ਹੋਏ ਹੀਟ ਚ ਆਈ ਨੂੰ, ਠੀਕ ਆ।
ਅੱਛਾ,
ਹੁਣ ਹੀਟ ਚੋਂ ਲੰਘੀ ਆ, ਇਹਨੇ ਫਿਰ ਵੀਹ ਦਾ ਵੀਹ ਦਿਨ ਮਹੀਨਾ ਹੀਟ ਚ ਆ ਜਾਣਾ।
ਠੀਕ ਆ।
ਅਗਲੇ ਦੀ ਮਰਜ਼ੀ ਹੋਵੇ, ਅਗਲਾ ਟੀਕਾ ਭਰਾ ਲੇ, ਠੀਕ ਆ ਵੀਰ ਜੀ।
ਅੱਛਾ, ਤੁਸੀਂ ਨਹੀਂ ਟੀਕਾ ਭਰਾਇਆ?
ਆ ਆਪਾਂ ਨੀ ਟੀਕਾ ਭਰਾਇਆ, ਮੈਂ ਪਹਿਲੀ ਹੀਟ ਆ, ਛੋਟੀ ਦਾ ਕਰਕੇ ਨਹੀਂ ਭਰਾਇਆ ਵੀਰ ਮੈਂ ਮੈਂ ਥੋੜੀ ਗਰੋਥ ਕਰ ਜੇ ਥੋੜੀ ਜੀ।
ਛੋਟੀ ਦਾ ਕਰਕੇ ਨਹੀਂ ਭਰਾਇਆ ਕਿ ਕਿੱਦਾਂ? ਠੀਕ ਆ, ਵੀ ਥੋੜੀ ਵੱਡੀ ਹੋ ਜੇ ਹਨਾ।
ਹਾਂਜੀ, ਫਿਰ ਵੀ ਹੁਣ ਵੀ ਵੀਰ ਜੀ ਤਿੰਨ ਕੁਇੰਟਲ ਦੇ ਲਾਗੇ ਬਣੇ ਵਜਨ ਹੋਊਗਾ ਇਹਦਾ। ਵੀ ਕਹਿੰਦੇ ਡਾਕਟਰ ਨੇ ਜਿਹੜੇ ਡਾਕਟਰਾਂ ਦੀ ਸਲਾਹ ਵਾ ਨਾ, ਕਹਿੰਦੇ ਵੀ ਤਿੰਨ ਕੁਇੰਟਲ ਦੇ ਬਾਹਰ ਵਜਨ ਹੋਣਾ ਚਾਹੀਦਾ ਵਾ, ਠੀਕ ਆ।
ਹਾਂਜੀ, ਕੱਚੀ ਉਮਰ ਦਾ ਕਰਕੇ ਵੀ ਕਈ ਵਾਰਾਂ ਵੀ ਮੁੜ ਕੇ। ਠੀਕ ਆ।
ਆਪਾਂ ਕਿਸੇ ਵੀ ਵਿਰਕ ਤੋਂ ਲੈਨੇ ਆ, ਤੇ ਉਹਨਾਂ ਦੇ ਵੀ ਤਿੰਨ ਕੁਇੰਟਲ ਘੱਟ ਤੋਂ ਘੱਟ ਵਜਨ ਹੋਣਾ ਚਾਹੀਦਾ ਪਹਿਲੇ ਡੰਗਰ ਦਾ ਤਾਂ।
ਜੀ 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 ਜੀ। ਦੁੱਧ ਘੱਟ ਦਿੰਦੀਆਂ ਜੇ ਪਹਿਲਾਂ ਕਰਾ ਦਈਏ ਹਨਾ।
ਪਹਿਲਾਂ ਵੀਰ ਜੀ ਇਹਨੇ ਦੁੱਧ ਕੀ ਦੇਣਾ ਫਿਰ? ਜੇ ਹੁਣ ਆਪਾਂ ਮੰਨ ਲਓ ਭਰਾ ਦਿੰਦੇ ਜਿਹਨੇ ਖਲੋ ਹੀ ਜਾਣਾ ਸੀ ਤੇ ਫਿਰ ਸਵਾਦ ਨਹੀਂ ਆਉਣਾ।
ਜੀ ਜੀ ਜੀ। ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਫਿਰ ਸਾਂਭੀ ਵੀ ਆਪਾਂ ਦੁੱਧ ਕਾਹਦਾ ਕੱਢਿਆ। ਤੇ ਹੁਣ ਨਾ ਮੇਰਾ ਸੂਤਰ ਨਹੀਂ ਆਉਣ ਡਿਆ ਤੇ ਡੰਗਰ ਆਪਾਂ ਦੇ ਦੇਣੀ ਆ, ਮਾਲ ਜ਼ਿਆਦਾ ਆ ਜਾਂਦਾ ਵਾ।
ਜੀ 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 ਜੀ। ਮਾਲ ਜ਼ਿਆਦਾ ਜਾਂਦਾ। ਠੀਕ ਆ।
ਤੇ ਮੈਂ ਕਿਹਾ ਚਲੋ ਹੁਣ ਕਿਸੇ ਦੇ
ਕਿਉਂ ਤੁਹਾਡਾ ਕੰਮ ਹੀ ਇਦਾਂ ਦਾ ਵੀ ਤੁਸੀਂ ਲਿਆਉਣਾ ਵੇਚਣ ਵਾਲਾ ਵਾ ਮਾਲ ਤੇ।
ਲਿਆਉਣਾ ਵੇਚਣ ਵਾਲਾ ਵਾ। ਤੇ ਪਤਾ ਕੀ ਆ, ਇਹ ਮੈਂ ਵੇਚਣ ਪਤਾ ਕਿਹੜੀ ਕਰਾਉਣਾ, ਜਿਹੜਾ ਕੋਈ ਵੀਰਾਂ ਦਾ ਪਹਿਲਾਂ ਵੱਛੀ ਦੇ ਮੈਨੂੰ ਵੱਛੀ ਦੇ, ਉਹ ਇਹ ਮੈਂ ਕਿਹਾ ਚੱਲ ਹੁਣ ਦੇ ਹੀ ਦਈਏ ਕਿਸੇ ਨੂੰ ਜਿਹੜੇ ਵੀਰ ਦੇ ਕਰਮਾਂ 'ਚ ਹੋਊਗੀ, ਹਰ ਕੋ ਪੈਂਦਾ ਉਹਨੂੰ ਭੱਜ ਭੱਜ ਕੇ।
ਹਾਂਜੀ। ਠੀਕ ਆ।
ਤੇ ਮੈਂ ਕਿਹਾ ਦੇ ਹੀ ਦਈਏ ਅੱਜ।
ਠੀਕ ਹੈ। ਤਾਂ ਤਾਂ ਮੁੱਲ ਕਿੰਨਾ ਕਰਨਾ?
ਮੁੱਲ ਮੈਂ ਨਾ ਪੈਂਤੀ ਹਜ਼ਾਰ ਕਰ ਲਈਏ ਵੀਰ, ਜਿੱਥੇ ਕਹੇ ਵੀਰ ਕਰ ਦਾਂਗੇ।
ਮਾਣ ਤਾਣ ਪੰਜ ਹਜ਼ਾਰ ਦਾ ਕਰ ਦਈਏ।
ਮੈਂ ਨਾ ਪੰਜ ਜਾਂ ਸੱਤ ਹਜ਼ਾਰ ਦਾ ਕਰਦੀ ਵੀਰ, ਅਠਾਈ ਹਜ਼ਾਰ ਦੇ ਦਾਂਗੇ, ਸੱਤ ਦਾ ਕਰ ਦਾਂਗੇ।
ਹਾਂਜੀ, ਅਠਾਈ ਹਜ਼ਾਰ ਦੀ। ਠੀਕ ਆ, ਮੌਕੇ ਤੇ ਮਾਣ
ਕੋਈ ਨਹੀਂ, ਜਿੱਥੇ ਕਹੇ ਭਿੰਡਰ ਸਾਹਿਬ ਕਰਾ ਦਾਂਗੇ, ਕੋਈ ਗੱਲ ਨਹੀਂ, ਦੇ ਦਾਂਗੇ ਵੀਰ, ਦੇ ਦਾਂਗੇ।
ਪੰਜੀ ਦੀ ਕਰ ਦਈਏ।
ਆਪ ਵੀਰ ਹੁਣ ਮੈਂ ਨਾ ਤੇਰੀਆਂ ਸਾਰੀਆਂ ਵੀਡੀਓ ਵੇਖਣਾ ਰੋਜ਼, ਤੇ ਆਪਾਂ ਜਿਉਂਦੇ ਲੱਗੇ ਹੁੰਦੇ ਆ ਵੀਡੀਓ ਵੇਖਣ ਆ, ਕਦੀ ਨਾ ਤੁਸੀਂ ਇਦਾਂ ਮਾਣੇ ਨਾ ਕਰਾਉਂਦੇ ਨੇ ਜਿੰਨਾ ਗੁਰੂ ਤੁਸੀਂ ਮੈਨੂੰ ਵੱਢੀ ਜਾਂਦੇ ਜੇ।
ਬਾਕੀ ਹਾਂਜੀ ਜੀ।
ਤੁਸੀਂ ਹਿਸਾਬ ਵੇਖੋ ਵੀ ਆਪਣਾ ਪਿਆਰ ਇਦਾਂ ਦਾ ਵਾ ਵੀ ਆਪਾਂ ਜਿੱਥੇ ਨਹੀਂ ਕਹਤਾ ਨਾ ਕਦੀ ਆਪਾਂ ਮੱਥੇ ਵੱਟ ਨਹੀਂ ਪਾਇਆ, ਜਾਣਦੇ ਯਾਰ ਕਿਹੜੀ ਗੱਲ ਹੋਈ ਪਤਾ।
ਚਲੋ ਕੋਈ ਗੱਲ ਨੀ। ਜੀ ਜੀ ਜੀ।
ਬਾਕੀ ਵੇਖੋ ਹਰ ਕਿਸੇ ਨੇ ਆਪਣੀ ਵੇਖਣੀ ਆ, ਜਿੰਨੇ ਵੀ ਖੜਨੀ ਨਾ ਮੇਰਾ ਵੀਰ ਇੱਥੇ ਆਣ ਕੇ ਤਸੱਲੀ ਕਰਕੇ ਖੜੇ ਆ ਆਪਣੀ। ਇਹ ਨਹੀਂ ਮੱਛੀ ਵਾਲੇ ਜਾਂ ਲੱਤਾਂ ਮਾਰੂਗੀ ਜਾਂ ਕੋਈ ਵੀ ਕਰੂਗੀ, ਭਾਵੇਂ ਦੋਵੇਂ ਮਨੇ ਬਾਈ ਖਲੋਤੇ ਰਹੋ ਇਹਦੇ।
ਬਾਕੀ ਠੀਕ ਆ ਜੀ।
ਇਹੋ ਜਿਹੀ ਮੇਰਾ ਮੱਛੀ ਮੈਂ ਮੇਰੇ ਕੋ ਮਾਲਕ ਦੀ ਕਿਰਪਾ ਕੇ ਵੀਰ ਜਿੱਧਰ ਜਿੱਧਰ ਦੀ ਮਰਜ਼ੀ ਹੱਥ ਫੇਰੀ ਜੋ ਇਹਦੇ।
ਚੰਗੀ ਆ ਕਿ ਸ਼ਰੀਫ ਆ ਵਿਚਾਰੀ। ਇਹ ਆ ਕਿ ਵਕੀਲ ਤੇ ਜੱਜ ਰੱਖਦੇ ਇਹਨਾਂ ਨੂੰ,
ਵੱਡੇ ਡਾਕਟਰ ਰੱਖਦੇ ਆ।
ਵੀਰ ਇਹ ਸ਼ੌਂਕ ਨੂੰ ਰੱਖਣੀ ਨਹੀਂ ਆ, ਇਹ ਰੱਖ ਖੜੇ ਉਹ ਮੇਰਾ ਵੀਰ ਜਿਹਨੇ ਸ਼ੌਂਕ ਨੂੰ ਖੜਨੀ ਆ, ਇਹ ਨਾ ਜਾ ਕੇ ਭੁੱਖੀ ਮਾਰਦੇ ਯਾਰ ਇਹਨੂੰ।
ਡਾਕਟਰ ਰੱਖਦੇ ਆ। ਇਹਨਾਂ ਦਾ ਦੁੱਧ ਵਾ ਨਾ ਜਿਹੜਾ ਭਾਜੀ। ਜੀ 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 ਜੀ। ਭਾਜੀ ਇਹਨਾਂ ਦਾ ਦੁੱਧ ਵਾ ਨਾ ਜਿਹੜਾ, ਇਹ ਤੋਂ ਦਵਾਈ ਵੀ ਤਿਆਰ ਹੁੰਦੀ ਆ।
ਦਵਾਈਆਂ ਤਿਆਰ ਹੁੰਦੀਆਂ ਵੀਰ ਇਹਨਾਂ ਦਾ, ਇਹਨਾਂ ਦੇ ਦੁੱਧ ਤਿਆਰ ਹੁੰਦੀਆਂ ਦੇਸੀ ਦਵਾਈਆਂ ਮੰਨਦੇ ਵੀਰ ਜੀ।
ਇਹ ਇਹਨਾਂ ਜਿਹੜੇ ਦੇਸੀ ਵੈੜਾਂ ਨੂੰ ਮੰਨਦੇ ਆ। ਜੀ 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 ਜੀ।
ਦੋਸੀ ਵੈੜਾਂ ਦੇ ਵੀਰ ਲੋਕੀ ਚਲੋ ਹੁਣ ਆਪਾਂ ਕੀ ਕਹਿੰਦੇ ਨੇ ਇਹਨੂੰ, ਇਹਨਾਂ ਦਾ ਲੋਕੀ ਬਾਸ ਨੂੰ ਯੂਜ਼ ਕਰਦੇ ਆ।
ਕਰਦੇ ਕਰਦੇ ਕਰਦੇ
ਜੀ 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 ਜੀ।
ਹਾਂਜੀ, ਬਾਕੀ ਚਲੋ ਆਪੋ ਆਪਣੀ ਹਰ ਇਹਨਾਂ ਦਾ ਬਾਸ ਨੂੰ ਯੂਜ਼ ਕਰਦੇ ਆ।
ਜੀ ਫਾਇਦਾ ਹੁੰਦਾ ਜੀ। ਠੀਕ ਹੈ ਜੀ। ਪੰਜੀ ਚੋਂ ਮਾਣ ਤਾਣ ਹੋ ਜਾਊਗਾ।
ਕਰ ਦਾਂਗੇ ਵੀਰ ਜੀ, ਕਰਦਾ ਹਜ਼ਾਰ ਰੁਪਏ ਛੱਡ ਦਾਂਗੇ। ਹੋਰ ਫੋਨ ਕਰੇ ਪਸੰਦ ਕਰਕੇ ਫੋਨ ਕਰੇ, ਕੋਈ ਨਹੀਂ ਛੱਡ ਦਾਂਗੇ ਪੰਜੀ ਹਜ਼ਾਰ।
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ ਰੱਖਣ ਵਾਲਾ ਵੀ।
ਮੁੱਲ ਲਾਵੇ ਕੋਈ।
ਠੀਕ ਹੈ ਜੀ।
ਕੋਈ ਮੁੱਲ ਲਾਵੇ ਪਸੰਦ ਕਰੇ, ਗੱਲ ਹੀ ਕਿਹੜੀ।
ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ, ਆਹੀ ਪਸ਼ੂ ਸੇਲ ਕਰਨੇ ਆ ਤੇ ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਏ। ਵੀਡੀਓ ਕਰ ਦਿਓ ਸ਼ੇਅਰ।
ਹਾਂ।
ਧੰਨਵਾਦ ਜੀ।